ਨਾਲ ਚੱਲਣ ਵਾਲਾ ਹੈ, ਜਿਹੜਾ ਸਾਡਾ ਸਹਾਈ ਹੈ, ਜਿਹੜਾ ਸਾਡਾ ਸਹਾਰਾ ਹੈ, ਜਿਹੜਾ ਸਾਡਾ ਆਸਰਾ ਹੈ। ਜਿਵੇਂ ਅਸੀਂ ਪਿਛਲੇ ਦੀਵਾਨਾਂ ਵਿੱਚ ਵੀ ਵਚਨ ਕੀਤੇ ਸੀ ਨਾ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨੀ ਡੂਬੈ ਤਸਕਰ ਨੀ ਲੇਵੈ, ਭਾਏ ਨਾ ਸਾਕੈ ਨਾਲੇ। ਕਿਉਂਕਿ ਇਹ ਸਾਡੇ ਨਾਲ ਚੱਲਣ ਵਾਲਾ ਹੈ। ਕਿਉਂਕਿ ਇੱਕ ਹੁੰਦਾ ਕੱਚਾ ਧਨ ਤੇ ਇੱਕ ਹੁੰਦਾ ਹੈ ਸੱਚਾ ਧਨ। ਸਾਚਾ ਧਨ ਗੁਰਮੁਖੀ ਪਾਏ, ਕਿਉਂਕਿ ਜਿਹੜਾ ਸੱਚਾ ਧਨ ਹੈ ਉਹ ਗੁਰੂ ਦੀ ਬਖਸ਼ਿਸ਼ ਦੁਆਰਾ, ਗੁਰੂ ਦੀ ਮੱਤ ਦੁਆਰਾ ਪ੍ਰਾਪਤ ਹੁੰਦਾ ਹੈ। ਜਿਹੜਾ ਕੱਚਾ ਧਨ ਹੈ ਉਹ ਫਿਰ ਕਦੇ ਵੀ ਨਿਭਦਾ ਨਹੀਂ, ਕਿਉਂਕਿ ਕੱਚਾ ਧਨ ਜਿਹੜਾ ਹੈ ਕੂੜ ਹੈ, ਕੂੜ ਦਾ ਪਸਾਰਾ ਹੈ। ਕਿਉਂਕਿ ਜੇ ਮੰਗਣਾ ਹੈ ਤੇ ਪਰਮਾਤਮਾ ਦਾ ਨਾਮ ਮੰਗੀਏ, ਕਿਉਂਕਿ ਇਹੀ ਸੇੜਾ ਸਾਡੇ ਨਾਲ ਚੱਲਣ ਵਾਲਾ ਹੈ। ਕਹਿੰਦੇ ਨੇ ਨਾ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਚਾਰ ਪਦਾਰਥ ਤੂੰ ਮੰਗਦਾ ਹੈ ਨਾ, ਤੇ ਤੇਰੀ ਇਹ ਸੇਵਾ ਲੱਗ ਜਾਣੀ ਹੈ। ਜੇ ਤੂੰ ਸੇਵਾ ਕਰਨ ਆਇਆ ਤਾਂ ਨੇਕਾਮੀ ਹੋ ਕੇ ਆਈ, ਨਿਸ਼ਕਾਮ ਹੋ ਕੇ ਆਈ। ਜਦੋਂ ਤੂੰ ਸੇਵਾ ਕਰੇਗਾ ਫਿਰ ਤੇਰੇ ਹਿਰਦੇ ਵਿੱਚ ਪ੍ਰਮਾਤਮਾ ਵਸ ਜਾਏਗਾ। ਕਿਉਂਕਿ ਜਿਹੜਾ ਅਚਿੰਤ ਹੈ, ਅਚਿੰਤ ਹਮਾਰੇ ਕਾਰਜ ਪੂਰੇ, ਇਹ ਤੁਸੀਂ ਸ਼ਬਦ ਨਾ ਗਿਆਰਾਂ ਸੌ ਸਤਵੰਜਾ ਅੰਗ ਤੇ ਪੜ੍ਹ ਕੇ ਵੇਖਿਓ, ਸਾਰਾ ਚਿੰਤ ਦਾ ਸ਼ਬਦ ਹੈ। ਚਿੰਤ ਹਮਾਰੇ ਕਾਰਜ ਪੂਰੇ, ਚਿੰਤ ਹਮਾਰੇ ਵਸੇ ਹਦੂਰੇ। ਫਿਰ ਇਹਦੇ ਨਾਲ ਚਿੰਤ ਹਮਾਰੇ ਬੈਰੀ ਮੀਤਾ, ਜਿਹੜਾ ਬੈਰੀ ਵੀ ਹੈ ਨਾ ਉਹ ਵੀ ਫਿਰ ਮਿੱਤਰ ਬਣ ਜਾਏਗਾ। ਤੁਸੀਂ ਪੜ੍ਹ ਕੇ ਦੇਖੋ, ਸਾਰਾ ਅਚਿੰਤ ਦਾ ਸ਼ਬਦ ਹੈ। ਪਰ ਜਦੋਂ ਕਹਿੰਦੇ ਨੇ ਨਾਮ ਪਦਾਰਥ ਪ੍ਰਾਪਤ ਹੋ ਗਿਆ ਨਾ, ਮਨ ਵਿੱਚ ਵਸ ਗਿਆ, ਫਿਰ ਤੇਰੀ ਜਿਹੜੀ ਚਿੰਤਾ ਹੈ ਖਤਮ ਹੋ ਜਾਏਗੀ। ਜਿਹੜੀ ਤੇਰੀ ਚਿੰਤਾ ਹੈ, ਪਰੇਸ਼ਾਨੀ ਹੈ, ਭਟਕਣਾ ਹੈ, ਖਤਮ ਹੋ ਜਾਏਗੀ। ਕਦੋਂ? ਜਦੋਂ ਅਸੀਂ ਸਤਿਗੁਰੂ ਦੀ ਸ਼ਰਨ ਲਵਾਂਗੇ। ਬਾਣੀ ਕਹਿੰਦੀ ਹੈ ਨਾ, ਸਤਿਗੁਰੂ ਕੀ ਸ਼ਰਨ, ਸਤਿਗੁਰ ਸ਼ਰਨ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸ਼ੋਭਾ, ਚਿੰਤਾ ਲਾਏ ਹਮਾਰੀ। ਕਹਿੰਦੇ ਨੇ ਕਿ ਤੂੰ ਕਾਹੋ ਡੋਲਦਾ ਹੈ ਪ੍ਰਾਣੀਆਂ, ਤੂੰ ਕਾਹਤੋਂ ਡੋਲਦਾ ਹੈ? ਕਿਉਂਕਿ ਤੇਰੇ ਜਿਹੜਾ ਤੈਨੂੰ ਰਿਜ਼ਕ ਦੇ ਰਿਹਾ, ਤੈਨੂੰ ਜਿਹੜੀ ਪਰਮਾਤਮਾ ਤੇਰੀ ਸਹਾਇਤਾ ਕਰ ਰਿਹਾ, ਤੇਰੀ ਰਾਖੀ ਕਰ ਰਿਹਾ, ਇਸ ਲਈ ਤੂੰ ਜੇ ਸੇਵਾ ਕਰਨ ਲੱਗਿਆ ਹੈ ਤਾਂ ਨਿਮਰਤਾ ਦੇ ਨਾਲ ਕਰੀ। ਜਿ- ਜਿਸ ਦਿਨ ਤੂੰ ਨਿਮਰਤਾ ਦੇ ਨਾਲ ਕਰਦਾ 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 ਫਿਰ ਤੇਰੇ ਅੰਦਰੋਂ ਨਿਮਰਤਾ ਬਣ ਜਾਏਗੀ, ਫਿਰ ਤੇਰੇ ਅੰਦਰੋਂ ਹਉਮੈ ਦੀ ਮੈਲ ਖਤਮ ਹੋ ਜਾਏਗੀ। ਫਿਰ ਅੱਗੇ ਕਹਿੰਦੇ ਨੇ, ਜਨਮ ਮਰਨ ਦੁੱਖ ਕਟਿਐ, ਹਉਮੈ ਮਮਤਾ ਜਾਏ। ਫਿਰ ਤੇਰਾ ਕੀ ਹੋਏਗਾ? ਜਨਮ ਮਰਨ ਦੁੱਖ ਕਟਿਐ, ਜਨਮ ਤੇ ਮਰਨ ਤੇਰਾ ਫਿਰ ਦੁੱਖ ਕਟਿਆ ਜਾਏਗਾ। ਕਿਉਂਕਿ ਸਾਡਾ ਜਿਹੜਾ ਜਨਮ ਹੋਇਆ ਹੈ ਨਾ, ਪਰਮਾਤਮਾ ਨੂੰ ਮਿਲਣ ਲਈ ਹੋਇਆ ਹੈ। ਕਿਉਂਕਿ ਬਾਣੀ ਕਹਿੰਦੀ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਖੁਵਕੜੇ, ਸਭ ਚੱਲ ਚੱਲ ਮੁਕਦੀ ਚੱਲੀ ਰੈਨ।
ਰੈਨ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕਿ ਤੇਰਾ ਜਿਹੜਾ ਜਨਮ ਹੋਇਆ ਨਾ ਤੇ ਪਰਮਾਤਮਾ ਨੂੰ ਮਿਲਣ ਲਈ ਹੋਇਆ, ਜੇ ਤੂੰ ਇਸ ਜਨਮ ਦੇ ਵਿੱਚ, ਜਿਵੇਂ ਕਹਿੰਦੇ ਨੇ ਨਾ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਕਹਿੰਦੇ ਜਿਹੜਾ ਗੁਰਮੁਖ ਹੈ ਨਾ, ਫਿਰ ਉਹ ਆਪਣੇ ਜਨਮ ਨੂੰ ਸਵਾਰ ਕੇ ਦਰਗਾਹ ਦੇ ਵਿੱਚ ਥਾਂ ਬਣਾ ਲੈਂਦਾ ਹੈ। ਜਿਹਨੂੰ ਬਾਣੀ ਕਹਿੰਦੀ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਰਾਧਿਆ ਦਰਗਹਿ ਸੱਚ ਕਰੇ। ਉਹ ਦਰਗਾਹ ਵਿੱਚ ਸੁਰਖਰੂ ਹੋ ਜਾਂਦੇ ਨੇ, ਭਾਵ ਉਹਨਾਂ ਨੂੰ ਪਰਮਾਤਮਾ ਮਿਲ ਜਾਂਦਾ ਹੈ, ਫਿਰ ਉਹਨਾਂ ਦੀ ਸ਼ੋਭਾ ਹੁੰਦੀ ਹੈ, ਵਡਿਆਈ ਹੁੰਦੀ ਹੈ। ਕਿਹਨਾਂ ਦੀ ਹੁੰਦੀ ਹੈ? ਜਿਹੜੇ ਸਤਿਗੁਰ ਦੀ ਸੇਵਾ ਕਰਦੇ ਨੇ, ਆਪਣਾ ਤਨ ਮਨ ਸੌਂਪ ਦਿੰਦੇ ਨੇ ਗੁਰੂ ਨੂੰ। ਕਹਿੰਦੇ ਨੇ ਜਨਮ ਮਰਨ ਦੁਖ ਕਟੀਐ ਹਉਮੈ ਮਮਤਾ ਜਾਏ। ਫਿਰ ਜਿਹੜੀ ਹਉਮੈ ਦੀ ਮਮਤਾ ਹੈ, ਮੋਹ ਹੈ, ਇਹ ਖਤਮ ਹੋ ਜਾਂਦਾ ਹੈ। ਅੱਗੇ ਕਹਿੰਦੇ ਨੇ ਉੱਤਮ ਪਦਵੀ ਪਾਈਐ ਸੱਚੇ ਰਹੇ ਸਮਾਏ। ਫਿਰ ਅਸੀਂ ਉੱਤਮ ਪਦਵੀ ਪਾਵਾਂਗੇ ਜਦੋਂ ਸੱਚੇ ਵਾਹਿਗੁਰੂ ਦੇ ਵਿੱਚ ਸਮਾ ਜਾਵਾਂਗੇ, ਕਿਉਂਕਿ ਪ੍ਰਮਾਤਮਾ ਸਾਰਿਆਂ ਵਿੱਚ ਸੁਭਾਏਮਾਨ ਹੈ। ਕਿਉਂਕਿ ਉੱਤਮ ਪਦਵੀ ਉਦੋਂ ਹੀ ਪਾਵਾਂਗੇ ਨਾ ਜਦੋਂ ਪ੍ਰਮਾਤਮਾ ਦੇ ਨਾਮ ਦੀ ਮੁਸ਼ੱਕਤ ਕਰਾਂਗੇ, ਘਾਲਣਾ ਕਰਾਂਗੇ। ਕਿਉਂਕਿ ਜਿਹੜਾ ਵੀ ਮਨੁੱਖ ਮਿਹਨਤ ਕਰਦਾ ਹੈ ਨਾ, ਉਹਦੀ ਮੁਸ਼ੱਕਤ, ਉਹਦੀ ਘਾਲਣਾ ਕਦੇ ਵੀ ਖਾਲੀ ਨਹੀਂ ਜਾਂਦੀ। ਹੁਣ ਜਿਵੇਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਹਾਂ ਤਾਂ ਇੱਕ ਬੱਚਾ ਦਿਨ ਰਾਤ ਪੜ੍ਹਦਾ ਹੈ, ਦਿਨ ਰਾਤ ਪੜ੍ਹਦਾ ਹੈ, ਜਦੋਂ ਉਹਦੇ ਰਿਜ਼ਲਟ ਆਉਂਦਾ ਹੈ ਨਾ ਤੇ ਉਹ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਕਿਉਂ? ਕਿਉਂਕਿ ਉਹਨੇ ਸਾਰੇ ਸਾਲ ਮਿਹਨਤ ਕੀਤੀ ਹੈ। ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ। ਸਤਿਗੁਰੂ ਕਹਿੰਦੇ ਨੇ ਜਦੋਂ ਤੂੰ ਸਿਮਰਨ ਕਰੇਗਾ, ਸੇਵਾ ਕਰੇਗਾ, ਫਿਰ ਤੇਰੀ ਵੀ ਮੁਸ਼ੱਕਤ ਫਿਰ ਖਾਲੀ ਨਹੀਂ ਜਾਏਗੀ, ਫਿਰ ਤੂੰ ਭਰਿਆ ਹੋ ਜਾਏਗਾ, ਫਿਰ ਤੇਰੇ ਹਿਰਦੇ ਵਿੱਚ ਪ੍ਰਮਾਤਮਾ ਰੂਪੀ ਆਪ ਆ ਵਸ ਜਾਏਗਾ। ਕਿਉਂਕਿ ਜਿਹੜਾ ਚੰਦਨ ਕੋਲੇ ਰਹਿੰਦਾ ਹੈ ਨਾ, ਉਹ ਚੰਦਨ ਵਰਗਾ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਜਦੋਂ ਤੂੰ ਗੁਰੂ ਦੇ ਕੋਲ ਰਹੇਂਗਾ ਨਾ, ਤੂੰ ਵੀ ਗੁਰੂ ਵਰਗਾ ਹੋ ਜਾਏਗਾ। ਹੁਣ ਇੱਥੇ ਅਸੀਂ ਇਤਿਹਾਸ ਦੇ ਵਿੱਚ ਵੇਖਦੇ ਹਾਂ ਨਾ, ਭਾਈ ਕਨ੍ਹਈਆ ਜੀ ਦੀ ਸਾਖੀ ਅਸੀਂ ਸਰਵਣ ਕੀਤੀ ਹੋਈ ਹੈ ਸਾਰਿਆਂ ਨੇ। ਤਾਂ ਕਹਿੰਦੇ ਨੇ ਕਿ ਜਦੋਂ ਯੁੱਧ ਹੋ ਰਿਹਾ ਸੀ ਤਾਂ ਕੁਝ ਸਿੱਖ ਵੀ ਫੱਕੜ ਫੱਟੜ ਹੋਏ ਤੇ ਕੁਝ ਦੁਸ਼ਮਣੀ ਫੱਟੜ ਹੋਏ। ਲੜਾਈ ਜ਼ੋਰਦਾਰ ਦੀ ਚੱਲੀ ਜਾ ਰਹੀ ਹੈ।
ਤੇ ਹੁਣ ਭਾਈ ਕਨ੍ਹਈਆ ਜੀ ਜੋ ਆਪਣੀ ਜੋ ਕੱਛ ਦੇ ਵਿੱਚ ਉਹਨਾਂ ਨੇ ਆਪਣੀ ਬਾਂਹ ਦੇ ਵਿੱਚ ਜੋ ਕਹਿੰਦੇ ਨੇ ਮਸ਼ੱਕਤ, ਇੱਕ ਘੜਾ ਬਹੁਤ ਵੱਡਾ ਸੀ, ਉਸ ਵਿੱਚ ਪਾਣੀ ਸੀ। ਤੇ ਜਦੋਂ ਜੰਗ ਹੋ ਰਹੀ ਹੈ ਤੇ ਭਾਈ ਜੇ ਉਹ ਸਿੱਖ ਸੈਨਿਕ ਫੱਟੜ ਹੋ ਰਹੇ ਨੇ, ਦੁਸ਼ਮਣ ਵੀ ਫੱਟੜ ਹੋ ਰਹੇ ਨੇ, ਤੇ ਭਾਈ ਕਨ੍ਹਈਆ ਜੀ ਉਹਨਾਂ ਨੂੰ ਪਾਣੀ ਪਿਲਾ ਰਹੇ ਨੇ। ਤੇ ਜਦੋਂ ਦੇਖਿਆ ਨਾ ਸਿੱਖ ਸੈਨਿਕਾਂ ਨੇ ਵੀ ਇਹ ਤਾਂ ਦੁਸ਼ਮਣਾਂ ਵੀ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਨੇ, ਤਾਂ ਉਹਨਾਂ ਨੇ ਕੀ ਕੀਤਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲੇ ਆ ਕੇ ਸ਼ਿਕਾਇਤ ਕੀਤੀ, ਸਤਿਗੁਰੂ ਜੀ ਤੁਹਾਡਾ ਜਿਹੜਾ ਸਿੱਖ ਭਾਈ ਕਨ੍ਹਈਆ, ਇਹ ਦੁਸ਼ਮਣਾਂ ਨੂੰ ਅਸੀਂ ਮਾਰਦੇ ਹਾਂ, ਉਹਨਾਂ ਨੂੰ ਫਿਰ ਪਾਣੀ ਪਾ ਕੇ ਉਹਨਾਂ ਦੇ ਮੂੰਹ ਵਿੱਚ ਇਹਨਾਂ ਨੂੰ ਫਿਰ ਜਿਉਂਦਾ ਕਰਦਾ ਜਾ ਰਿਹਾ ਹੈ। ਤੇ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਸਿੱਖਾਂ ਨੂੰ, ਕਹਿੰਦੇ ਤੁਸੀਂ ਸ਼ਾਂਤ ਰਹੋ, ਉਹਨਾਂ ਨੂੰ ਬੁਲਾਓ, ਭਾਈ ਕਨ੍ਹਈਆ ਜੀ ਮਹਾਰਾਜ ਆ ਰਹੇ ਨੇ, ਭਾਈ ਕਨ੍ਹਈਆ ਜੀ ਆ ਰਹੇ ਨੇ ਨਾ, ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ ਰਹੇ ਨੇ। ਗੁਰੂ ਚਰਨਾਂ ਕੋਲ ਆਏ, ਨਮਸਕਾਰ ਕੀਤੀ, ਮੱਥਾ ਟੇਕਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਕਨ੍ਹਈਆ ਜੀ, ਕਿ ਜਿਹੜੇ ਇਹ ਸਿੱਖ ਕਹਿ ਰਹੇ ਨੇ ਕਿ ਇਹ ਸੱਚ ਹੈ? ਤਾਂ ਭਾਈ ਕਨ੍ਹਈਆ ਜੀ ਦਾ ਜਵਾਬ ਸੀ, ਕਹਿਣ ਲੱਗੇ ਕਿ ਮੈਂ ਸਿੱਖ ਸੈਨਿਕਾਂ ਦੇ ਫੱਟੜ ਹੋਏ ਨੂੰ ਪਾਣੀ ਪਿਲਾ ਰਿਹਾ ਸਾਂ, ਤੇ ਜਿਹੜਾ ਵੀ ਕੋਲ ਸੀ, ਜਿਹਦੇ ਵੀ ਬੁੱਕ ਵਿੱਚ ਮੈਂ ਪਾਣੀ ਪਾਉਂਦਾ ਸੀ, ਜਿਹਦਾ ਵੀ ਮੈਂ ਚਿਹਰਾ ਦੇਖਦਾ ਸੀ ਨਾ, ਤੇ ਮੈਂ ਮੈਨੂੰ ਇਹ ਪ੍ਰਤੀਤ ਹੁੰਦਾ ਸੀ ਕਿ ਮੈਂ ਜਿਹਨੂੰ ਵੀ ਪਾਣੀ ਪਿਆ ਰਿਹਾ ਨਾ, ਉਹਦੇ ਵਿੱਚ ਤੇਰੀ ਜੋਤ ਦਿਸ ਰਹੀ ਸੀ। ਉਹਦਾ ਜਦੋਂ ਮੈਂ ਦਰਸ਼ਨ ਕਰਦਾ ਸੀ, ਮੈਨੂੰ ਇਹ ਪ੍ਰਤੀਤ ਹੁੰਦਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇਰਾ ਦਰਸ਼ਨ ਕਰ ਰਿਹਾ ਸੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਕਿਉਂਕਿ ਭਾਈ ਕਨ੍ਹਈਆ ਜੀ ਦਾ ਭਾਈ ਕਨ੍ਹਈਆ ਜੀ ਤਾਂ ਜਦੋਂ ਪਾਣੀ ਪਿਲਾ ਰਹੇ ਸੀ, ਸਾਰਿਆਂ ਵਿੱਚ ਪ੍ਰਮਾਤਮਾ ਦੀ ਜੋਤ ਵੇ ਵੇਖ ਰਹੇ ਸਨ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਥੱਲੇ ਤਖਤ ਤੋਂ ਉਤਰੇ ਨਾ, ਤੇ ਗਲਵੱਕੜੀ ਦੇ ਵਿੱਚ ਲੈ ਲਿਆ। ਕਹਿਣ ਲੱਗੇ, ਭਾਈ ਕਨ੍ਹਈਆ ਜੀ ਤੁਹਾਡੀ ਅਵਸਥਾ ਬਹੁਤ ਉੱਚੀ ਹੈ, ਅੱਜ ਤੋਂ ਬਾਅਦ ਸਿੱਖਾਂ ਨੂੰ ਕਹਿਣ ਲੱਗੇ ਤੁਸੀਂ ਇਹਨਾਂ ਨੂੰ ਕੁਝ ਨਹੀਂ ਕਹਿਣਾ, ਇਹ ਭਾਵੇਂ ਜੋ ਮਰਜ਼ੀ ਕਹਿਣ, ਭਾਵੇਂ ਸੈਨਿਕਾਂ ਨੂੰ ਪਾਣੀ ਪਿਲਾਉਣ, ਭਾਵੇਂ ਦੁਸ਼ਮਣਾਂ ਨੂੰ ਪਾਉਣ, ਕਿਉਂਕਿ ਜਿਹਦੇ ਹਿਰਦੇ ਵਿੱਚੋਂ ਬੁਰਾਈ ਤਾਤ ਵਿਸਰ ਜਾਂਦੀ ਹੈ ਨਾ, ਤੇ ਉਹ ਫਿਰ ਪਰਮਾਤਮਾ ਉਹਨਾਂ ਦੇ ਹਰ ਥਾਂ ਤੇ ਪਰਮਾਤਮਾ ਫਿਰ ਵੇਖਦਾ ਹੈ।
ਕਿਉਂਕਿ ਜਿੰਦੇ ਜਿੰਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਜੋਤ ਹੁੰਦੀ ਹੈ, ਸਾਰਿਆਂ ਮਨੁੱਖਾਂ ਵਿੱਚ ਪ੍ਰਮਾਤਮਾ ਦੀ ਜੋਤ ਉਹਨੂੰ ਦਿਸਣ ਲੱਗ ਪੈਂਦੀ ਹੈ। ਜਿਹਨੂੰ ਬਾਣੀ ਕਹਿੰਦੇ ਨਾ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ ਕੌਣ ਭਲੇ ਕੋ ਮੰਦੇ। ਮੈਨੂੰ ਤਾਂ ਐ ਪ੍ਰਤੀਤ ਹੋ ਰਿਹਾ ਸੀ ਕਿ ਸਾਰਿਆਂ ਵਿੱਚ ਪਰਮਾਤਮਾ ਵਸ ਰਿਹਾ ਹੈ। ਤੇ ਫਿਰ ਗੁਰੂ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿਣ ਲੱਗੇ, ਅੱਜ ਤਾਂ ਤੂੰ ਪਾਣੀ ਪਿਆਉਂਦਾ ਸੀ, ਅੱਗੇ ਤੋਂ ਮਲਮ ਪੱਟੀ ਵੀ ਨਾਲ ਲੈ ਕੇ ਜਾਈ। ਤੇ ਉਹ ਸੇਵਾ ਪ੍ਰਵਾਨ ਹੋਈ, ਕਿਉਂਕਿ ਉਸ ਸੇਵਾ ਵਿੱਚੋਂ ਲਾਭ ਪ੍ਰਾਪਤ ਹੋਇਆ। ਤੇ ਇੱਥੇ ਸਤਿਗੁਰ ਕਹਿੰਦੇ ਨੇ ਕਿ ਜਨਮ ਮਰਨ ਦੁੱਖ ਕਟੀਐ ਹਉਮੈ ਮਮਤਾ ਜਾਏ, ਉੱਤਮ ਪਦਵੀ ਪਾਈਐ ਸੱਚੇ ਰਹੇ ਸਵੇ। ਉਹਨੇ ਭਾਈ ਕਨ੍ਹਈਆ ਨੇ ਉੱਤਮ ਪਦਵੀ ਪਾ ਲਈ, ਕਿਉਂਕਿ ਸੇਵਾ ਕਰਕੇ ਹੀ ਪਾਈ ਨਾ। ਅੱਗੇ ਲਾਸਟ ਵਿੱਚ ਕਹਿੰਦੇ ਨੇ, ਨਾਨਕ ਪੂਰਬ ਜਿਨ ਕੋ ਲਿਖਿਆ ਤਿਨਾ ਸਤਿਗੁਰ ਮਿਲਿਆ ਆਏ। ਕਹਿੰਦੇ ਜਨਮ ਮਰਨ ਉਹਨਾਂ ਦਾ ਜੋ ਨਾਨਕ ਪੂਰਬ ਜਿਨ ਕੋ ਲਿਖਿਆ, ਹੁਣ ਉਹਨਾਂ ਦਾ ਜਿਹੜਾ ਗੁਰੂ ਨਾਲ ਮਿਲਾਪ ਹੋ ਗਿਆ, ਗੁਰੂ ਮਿਲ ਪਿਆ। ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਹੈ, ਫਿਰ ਉਹਨਾਂ ਦੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਸੇਵਾ ਕਰਨ ਦਾ, ਸਿਮਰਨ ਕਰਨ ਦੀ ਜਾਚ ਆ ਜਾਵੇ, ਅਸੀਂ ਵੀ ਗੁਰੂ ਚਰਨਾਂ ਵਿੱਚ ਅਰਦਾਸ ਕਰ ਸਕੀਏ। ਸੋ ਸਤਿਗੁਰੂ ਜੀ ਵੀ ਜਿਹੜਾ ਸਾਡਾ ਵੀ ਜੀਵਨ ਸੁਹੇਲਾ ਹੋ ਸਕੇ, ਅਸੀਂ ਵੀ ਤੁਹਾਡੇ ਰਾਹ ਤੇ ਚੱਲ ਸਕੀਏ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਤੁਸੀਂ ਤਾਂ ਭੁੱਲੇ ਹੋਏ ਮਨੁੱਖ ਨੂੰ ਵੀ ਸਿੱਧੇ ਮਾਰਗ ਪਾ ਸਕਦੇ ਹੋ, ਸਾਡੀ ਕੀ ਪਾਇਆ ਹੈ, ਸਾਡੀ ਕੀ ਤਾਕਤ ਹੈ। ਗੁਰ ਪੂਰਾ ਜਿਨ ਅਰਾਧਿਆ ਸੇਈ ਭਏ ਨਿਹਾਲ। ਨਾਨਕ ਇਸ ਲਈ ਅਸੀਂ ਪੂਰੇ ਗੁਰੂ ਦਾ ਜੋ ਅਸੀਂ ਪੂਰੇ ਗੁਰੂ ਨੂੰ ਮਨ ਵਿੱਚ ਵਸਾਈਏ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ, ਫਿਰ ਅਸੀਂ ਸਾਨੂੰ ਪਰਮ ਪਤਾ ਲੱਗੇਗਾ ਕਿ ਜਿਹੜੀ ਪਰਮਾਤਮਾ ਦੀ ਜੋਤ ਹੈ ਉਹ ਸਾਰਿਆਂ ਵਿੱਚ ਸੁਭਾਇਮਾਨ ਹੈ। ਸੋ ਦਾਸ ਪਾਸੋਂ ਜੋ katha ਵਿਚਾਰ ਕਰਦਿਆਂ ਹੋਇਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਜ਼ਰੂਰ ਹੋਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ।